ਕਿੰਨਾ ਪਿਆਰਾ ਬੱਚਾ, ਜਿਹਦਾ ਵੀ ਹੈ ਮਹਾਰਾਜ ਉਸ ਮਾਂ ਨੂੰ ਮੇਰੀ ਨਮਸਕਾਰ ਹੈ। ਚੰਗੇ ਰਹੋਗੇ, ਆ ਕੋਈ ਜ਼ਿਆਦਾ ਨਹੀਂ ਹੈ, ਤੁਹਾਡਾ ਪੁੰਨਦਾਨ ਹੈ, ਪਰ ਤੁਹਾਡੇ ਕਰਮ ਚੰਗੇ ਹੋਣੇ, ਜਿਹਦੇ ਬੱਚੇ ਇੱਧਰ ਨੂੰ ਜੁੜ ਗਏ ਤੇ ਸਵਰਗ ਬਣ ਜਾਓਗੇ। ਨਹੀਂ ਤੇ ਅੱਜ ਹਾਲਾਤ ਏਡੇ ਮਾੜੇ, ਚਾਲੀ ਚਾਲੀ ਕਿੱਲਿਆਂ ਦੇ ਟੱਕ ਤਬਾਹ ਹੋ ਗਏ ਜੀ। ਜਿੰਨਾ ਘਰਾਂ 'ਚ ਚਾਰ ਚਾਰ ਗੱਡੀਆਂ ਖੜੋਤੀਆਂ ਸੀ, ਇਹੋ ਜਿਹਾ ਨਸ਼ੇ ਦਾ ਪ੍ਰਵਾਹ ਚੱਲਿਆ, ਬੱਚੇ ਮਹਾਂਪੁਰਖੋ ਮਾੜੀ ਸੰਗਤ ਕਰ ਗਏ, ਫੱਕੀਆਂ ਉੱਡ ਗਈਆਂ ਫੱਕੀਆਂ। ਤਾਂ ਕਰਕੇ ਸਾਡੇ ਗੁਰੂ ਸਾਹਿਬ ਨੇ ਸਾਨੂੰ ਜੀਣ ਵਾਸਤੇ ਤੱਤੀ ਤਵੀ ਤੇ ਬੈਠ ਕੇ ਤਸੀਹੇ ਝੱਲਦੇ, ਪਰ ਸਾਨੂੰ ਇੱਕ ਖਜ਼ਾਨਾ ਦੇ ਕੇ ਗਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਵੀ ਇਹ ਨਾ ਹੋਵੇ ਅਖੰਡ ਪਾਠ ਵੀ ਚੱਲਦੇ ਹੋਣ ਤੇ ਆਪਾਂ ਵੜੀਏ ਨਾ ਉੱਥੇ। ਸੁਣਨਾ ਹੀ ਬਾਣੀ ਨੂੰ ਮਹਾਰਾਜ ਕਹਿੰਦੇ ਆਵੋ ਸਿੱਖ ਸਤਿਗੁਰ ਕੇ। ਹੁਣ ਮੰਨ ਲਓ ਤੁਸੀਂ ਲੰਗਰ ਤਿਆਰ ਕੀਤਾ ਹੋਵੇ ਵਿਆਹ ਸ਼ਾਦੀ 'ਚ, ਰੁਪਈਆ ਚਾਰ ਲੱਖ ਲਾਇਆ ਹੋਵੇ, ਸਟਾਲ ਭਰੇ ਹੋਣ ਤੇ ਜਿੰਨੇ ਭੈਣ ਭਰਾ ਹੋਣ ਕੋਈ ਮੂੰਹ ਹੀ ਨਾ ਲਾਵੇ, ਤੇ ਤੁਹਾਡਾ ਦਿਲ ਕੀ ਪੁੱਛਿਆ ਜਾਣੂਗਾ ਵੀ ਇੰਨੀ ਪੈਸਾ ਇਕੱਠਾ ਕਰਕੇ ਇੰਨਾ ਖਰਚਾ ਕੀਤਾ, ਸਾਡੇ ਘਰੋਂ ਕਿਸੇ ਪਾਣੀ ਵੀ ਨਹੀਂ ਪੀਤਾ, ਦਿਲ ਦੁਖੂਗਾ ਨਾ। ਬਸ ਦੋ ਚੀਜ਼ਾਂ ਨੋਟ ਕਰਿਓ, ਇੱਕ ਪਦਾਰਥਵਾਦੀ ਤੇ ਇੱਕ ਪਰਮਾਰਥਵਾਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਾਂ ਰੁਮਾਲਾ ਵੇਹਣੇ, ਚੰਦੋਆ ਵੇਹਣੇ, ਬਾਬਾ ਵੇਹਣੇ, ਤਾਬਿਆਂ ਵਾਲਾ, ਗੁਰੂ ਦਾ ਹਿਰਦਾ ਬਾਣੀ ਚ। ਮੱਥਾ ਟੇਕਿਆ, ਪਰਕਰਮਾ ਕੀਤੀ, ਚਲੇ ਗਏ। ਮਹਾਰਾਜ ਵੀ ਅੰਦਰੋਂ ਆਵਾਜ਼ ਮਾਰ ਕੇ ਕਹਿੰਦੇ, ਬਾਹਰ ਦਾ ਲੰਗਰ ਜਿੰਨੇ ਪਿਆਰ ਨਾਲ ਬਣਿਆ ਤੂੰ ਓਨੇ ਪਿਆਰ ਨਾਲ ਛਕਿਆ ਏ। ਦੋ ਸੌ ਉਨਤਾਲੀ ਸਾਲ ਲੱਗੇ ਸਾਨੂੰ ਇਹ ਪ੍ਰਸ਼ਾਦਾ ਤਿਆਰ ਕਰਨ ਲਈ, ਇਹ ਥਾਲ ਤਿਆਰ ਕਰਨ ਲਈ। ਬਸ ਪੜ੍ਹੀ ਜਾਂਦੇ ਅਸੀਂ, ਤੁਸੀਂ ਸੁਣੀ ਜਾਂਦੇ ਆ। ਥਾਲ ਵਿੱਚ ਤਿੰਨ ਵਸਤੂ ਪਈਓ, ਛਕਦਾ ਕੋਈ ਵੀ ਨਹੀਂ। ਬੜੇ ਬੜੇ ਵੇਖੇ ਮੈਂ ਜਿਹੜੇ ਆਪਣੇ ਆਪ ਨੂੰ ਸਾਧੂ ਸੰਤ ਖਵਾਉਣ ਵਾਲੇ ਵੀ, ਉਹਨਾਂ ਵੀ ਨਹੀਂ ਛਕਿਆ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਨੇੜੇ ਮੱਲਾਂਵਾਲਾ ਖਾਸ ਦੇ ਪਿੰਡ ਖੱਚਰ ਵਾਲਾ ਤੇ ਦੂਲਾ ਸਿੰਘ ਵਾਲਾ। ਇੱਥੇ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਸ੍ਰੀ ਗੁਰੂ ਅਰਜਨ ਦੇਵ ਜੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੈ। ਅੱਜ ਦੀਵਾਨ ਹਾਲ ਦੇ ਵਿੱਚ ਧੰਨ ਧੰਨ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦ, ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਯਾਦ ਨੂੰ ਸਮਰਪਿਤ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਇੱਥੇ ਇੱਕ ਬਹੁਤ ਵੱਡਾ ਜਿਹੜਾ ਪ੍ਰੋਗਰਾਮ ਕੀਤਾ ਗਿਆ, ਧਾਰਮਿਕ ਸਮਾਗਮ ਕੀਤਾ ਗਿਆ। ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਭੋਗ ਤੋਂ ਬਾਅਦ ਉਪਰੰਤ ਜਿਹੜੇ ਦੀਵਾਨ ਸਜਾਏ ਗਏ, ਉੱਥੇ ਦੀਵਾਨਾਂ ਦੇ ਵਿੱਚ ਬਾਬਾ ਬੋਹੜ ਸਿੰਘ ਜੀ ਗੁਰਦੁਆਰਾ ਦੂਖਨਿਵਾਰਨ ਸਾਹਿਬ ਤੇ ਉਸ ਤੋਂ ਬਾਅਦ ਆਪਣਾ ਭਾਈ ਸੁਖਦੇਵ ਸਿੰਘ ਜੀ ਡੱਲਾ, ਗਿਆਨੀ ਸੁਖਦੇਵ ਸਿੰਘ ਡੱਲਾ ਜੀ ਪਹੁੰਚੇ। ਸੋ ਦੇਖਦੇ ਹੋਰ ਤਸਵੀਰਾਂ ਤੇ ਕਰਦੇ ਆ ਗੱਲਬਾਤ। ਜੀ ਕੀ ਨਾਂ ਜੀ ਆਪਣਾ ਜੀ?
ਬਲਵਿੰਦਰ ਸਿੰਘ।
ਅੱਜ ਜਿਹੜਾ ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਪ੍ਰੋਗਰਾਮ ਕੀਤੇ ਗਏ ਜੀ, ਦੀਵਾਨ ਸਜਾ ਕੇ, ਕੀ ਕਹਿਣਾ ਚਾਹੋਗੇ ਜੀ?
ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਹੁਤ ਮਹਾਨ ਕਿਰਪਾ ਹੋਈ ਹੈ ਸ਼ਹੀਦੀ ਦਿਹਾੜੇ ਤੇ। ਸਤਿਗੁਰਾਂ ਨੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਆਪ ਸੇਵਾ ਲਈ ਹੈ। ਸਤਿਗੁਰਾਂ ਰਹਿਮਤ ਕੀਤੀ, ਬਖਸ਼ਿਸ਼ਾਂ ਕੀਤੀਆਂ ਸਰਬੱਤ ਸੰਗਤਾਂ ਨਗਰ ਤੇ ਇਲਾਕਾ ਨਿਵਾਸੀਆਂ ਤੇ ਸਤਿਗੁਰੂ ਆਪਣੀ ਕਿਰਪਾ ਬਣਾਈ ਰੱਖੇ।
ਹਾਂ ਠੀਕ ਹੈ ਜੀ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਵਾਹਿਗੁਰੂ ਜੀ, ਜਿਹੜਾ ਅੱਜ ਇੱਥੇ ਪ੍ਰੋਗਰਾਮ ਹੋਇਆ ਅਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰੂ ਸਾਹਿਬ ਜੀਆਂ ਦੇ ਪਾਵਨ ਨਾਮ ਤੇ ਇਸ ਸਥਾਨ ਦਾ ਨਾਮ ਰੱਖਿਆ ਗਿਆ। ਬਸਤੀ ਖੱਚਰ ਵਾਲੀ ਬਰ ਬਹਿਕਾਂ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਜਦੋਂ ਤੋਂ ਇਹ ਸਥਾਨ ਬਣਿਆ ਹੈ, ਉਦੋਂ ਤੋਂ ਹੀ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਹਨ। ਸਮੁੱਚੇ ਹੀ ਇਲਾਕੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕਰਕੇ ਉਦਮ ਉਪਰਾਲਾ ਕੀਤਾ ਜਾਂਦਾ ਹੈ, ਜਿਸ ਵਿੱਚ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ, ਉਪਰੰਤ ਕਥਾ ਕੀਰਤਨ ਦੇ ਪ੍ਰਵਾਹ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਗਿਆਨੀ ਸੁਖਦੇਵ ਸਿੰਘ ਜੀ ਡੱਲਾ ਸੰਤ ਮਹਾਂਪੁਰਖ ਪਹੁੰਚੇ ਅਤੇ ਹੋਰ ਵੀ ਰਾਗੀ ਕਵੀਸ਼ਰ ਸਿੰਘ ਪਹੁੰਚੇ, ਜਿਨ੍ਹਾਂ ਨੇ ਸੰਗਤਾਂ ਨੂੰ ਗੁਰਸ਼ਬਦ ਦੁਆਰਾ ਨਿਹਾਲ ਕੀਤਾ। ਉੱਥੇ ਵਿਦੇਸ਼ਾਂ ਤੋਂ ਜਿੰਨੇ ਵੀ ਸਾਡੇ ਨਗਰ ਦੀਆਂ ਸੰਗਤਾਂ ਗਈਆਂ, ਉਹਨਾਂ ਬੱਚਿਆਂ ਵੱਲੋਂ ਵਿਸ਼ੇਸ਼ ਸਹਿਯੋਗ ਪਾਇਆ ਗਿਆ। ਸਮੁੱਚੀਆਂ ਹੀ ਸੰਗਤਾਂ ਦਾ ਧੰਨਵਾਦ ਹੈ। ਕੋਟਨ ਕੋਟ ਧੰਨਵਾਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੇ ਉਦਮ ਉਪਰਾਲਾ ਸਮੁੱਚੀ ਸੰਗਤ ਨੂੰ ਬਖਸ਼ਿਸ਼ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।